1925 ਤੱਕ ਇਹ ਆਪਣੇ ਦੇਸ਼ ਦੇ ਵਿੱਚ ਜਿਹੜਾ ਹੈ, ਜਿਹੜੇ ਹਿੰਦੂ, ਮੁਸਲਮਾਨ, ਸਿੱਖ ਸੀ, ਇਹਨਾਂ ਨੂੰ ਸਬ ਇੰਸਪੈਕਟਰ ਤੱਕ ਅੰਗਰੇਜ਼ ਲਾਉਂਦੇ ਸੀ, ਕਿਉਂਕਿ ਅੰਗਰੇਜ਼ਾਂ ਦਾ ਰਾਜ ਸੀ। ਤੇ ਅੰਗਰੇਜ਼ ਜਿਹੜੇ ਡੀਸੀ, ਜੱਜ, ਐਸਪੀ, ਪੁਲਿਸ ਕਪਤਾਨ ਵਗੈਰਾ, ਉਹ ਸਾਰੇ ਅੰਗਰੇਜ਼ ਹੀ ਹੁੰਦੇ ਸੀ। ਹਾਂਜੀ। ਇਹ ਫੇਰ ਹਿੰਦੂ, ਮੁਸਲਮਾਨ, ਸਿੱਖਾਂ ਨੇ ਇਕੱਠੇ ਹੋ ਕੇ ਸੰਘਰਸ਼ ਕੀਤਾ ਬਈ ਸਾਨੂੰ ਵੀ ਜੱਜ ਲਾਓ, ਡੀਸੀ ਲਾਓ, ਪੁਲਿਸ ਕਮਿਸ਼ਨਰ ਲਾਓ। ਤਾਂ ਫੇਰ ਅੰਗਰੇਜ਼ਾਂ ਨੇ 11 ਜਿਹੜੀਆਂ ਸੀਟਾਂ ਆਈਸੀਐਸ ਦੀਆਂ, ਜਿਹਨੂੰ ਅੱਜ ਆਈਏਐਸ, ਆਈਪੀਐਸ ਕਿਹਾ ਜਾਂਦਾ ਨਾ, ਪਹਿਲਾਂ ਇਹਦਾ ਨਾਂ ਆਈਸੀਐਸ ਹੈ, ਇੰਡੀਅਨ ਸਿਵਲ ਸਰਵਿਸਿਜ਼। ਉਹਦੇ ਵਿੱਚ 11 ਸੀਟਾਂ ਰਿਜ਼ਰਵ ਕਰ ਦਿੱਤੀਆਂ। 11 ਸੀਟਾਂ ਦੇ ਵਿੱਚ ਤਿੰਨ ਹਿੰਦੂਆਂ ਵਾਸਤੇ, ਤਿੰਨ ਮੁਸਲਮਾਨਾਂ ਵਾਸਤੇ, ਦੋ ਸਿੱਖਾਂ ਵਾਸਤੇ, ਇੱਕ ਐਂਗਲੋ ਇੰਡੀਅਨ, ਇੱਕ ਪਾਰਸੀ, ਇੱਕ ਟ੍ਰਾਈਬਸ ਵਗੈਰਾ। ਤੇ ਡਾਕਟਰ ਅੰਬੇਡਕਰ ਨੇ ਪ੍ਰੋਟੈਸਟ ਕੀਤਾ ਅੰਗਰੇਜ਼ਾਂ ਕੋ ਬਈ ਤੁਸੀਂ ਈਸਾ ਮਸੀਹ ਨੂੰ ਮੰਨਦੇ ਆ, ਉਹਨ ਗਰੀਬਾਂ ਨੂੰ ਗਲੇ ਲਾਇਆ ਹੈਗਾ। ਤੁਸੀਂ ਲੋਕਤੰਤਰ ਦੀ ਗੱਲ ਕਰਦੇ ਆ ਦੁਨੀਆ 'ਚ, ਤੇ ਇਹ ਦੇਸ਼ ਦੇ ਵਿੱਚ ਜਿਹੜੇ ਸਬ ਇੰਸਪੈਕਟਰ ਬਣ ਸਕਦੇ ਸੀ, ਉਹਨਾਂ ਨੂੰ ਤਾਂ ਤੁਸੀਂ ਜੱਜ, ਡੀਸੀ, ਪੁਲਿਸ ਕਪਤਾਨ ਬਣਨ ਦੇ ਅਧਿਕਾਰ ਲੈ ਦਿੱਤੇ, ਦੇ ਦਿੱਤੇ। ਪਰ ਮੇਰੇ ਲੋਕ ਤਾਂ ਆਮ ਰਾਹਾਂ ਦੇ ਉੱਤੇ ਤੁਰ ਹੀ ਨਹੀਂ ਸਕਦੇ। ਮੇਰੇ ਲੋਕ ਤਾਂ ਸਕੂਲਾਂ 'ਚ ਪੜ੍ਹਨ ਨਹੀਂ ਜਾ ਸਕਦੇ। ਮੇਰੇ ਲੋਕ ਕਿਤੇ ਭਰਤੀ ਨਹੀਂ ਹੋ ਸਕਦੇ। ਕੋਈ ਉਹਨਾਂ ਨੂੰ ਚਪੜਾਸੀ ਤੱਕ ਨਹੀਂ ਲਾਉਂਦਾ। ਸਿਰਫ ਗੰਦਗੀ ਉਠਾਉਣ ਦਾ ਕੰਮ ਉਹਨਾਂ ਦੇ ਉੱਤੇ ਮੜ੍ਹਿਆ ਹੋਇਆ ਹੈਗਾ। ਤੇ ਤੁਸੀਂ ਕੀ ਇਨਸਾਫ ਕੀਤਾ ਹੈਗਾ? ਨਿਆਂ ਦੀ ਗੱਲ ਕਿੱਥੇ ਹੈਗੀ ਆ? ਲੋਕਤੰਤਰ ਦੀ ਗੱਲ ਕਿੱਥੇ ਹੈਗੀ ਆ? ਬਈ ਉਹ ਕਹਿੰਦੇ ਵੀ ਇਦਾਂ ਦੀ ਵੀ ਕੋਈ ਗੱਲ ਹੈ? ਉਹ ਕਹਿੰਦੇ ਇਦਾਂ ਦੀ, ਅਸੀਂ ਤਾਂ ਮਰਨ ਤੋਂ ਬਾਅਦ ਵੀ ਇਹਨਾਂ ਦੇ ਸ਼ਮਸ਼ਾਨ ਘਾਟਾਂ 'ਚ ਨਹੀਂ ਸੜ ਸਕਦੇ। ਸਾਡੇ ਸ਼ਮਸ਼ਾਨ ਘਾਟ ਵੱਖਰੇ, ਸਾਡੇ ਮਹੱਲੇ ਵੱਖਰੇ, ਸਾਡੇ ਖੂਹ ਵੱਖਰੇ, ਸਭ ਕੁਝ ਵੱਖਰਾ। ਤੇ ਇਸ ਕਰਕੇ ਵੀ ਤੁਸੀਂ ਸਾਡੇ ਨਾਲ ਕੀ ਨਿਆਂ ਕੀਤਾ ਹੈ? ਫਿਰ ਉਹਨਾਂ ਨੇ, ਅੰਗਰੇਜ਼ ਸਰਕਾਰ ਨੇ ਸਾਈਮਨ ਕਮਿਸ਼ਨ ਭੇਜਿਆ ਬਈ ਇਹ ਵਾਕਿਆ ਹੀ ਇਹ ਗੱਲ ਹੈਗੀ ਹੈ, ਜਾ ਕੇ ਦੇਖ ਕੇ ਆਵੇ ਇੰਡੀਆ 'ਚ। ਉਹ ਸਾਈਮਨ ਕਮਿਸ਼ਨ ਆਇਆ, ਉਹਨੇ ਆ ਕੇ ਇਹ ਸਾਰਾ ਦੇਖਿਆ ਪਿੰਡਾਂ 'ਚ, ਤੇ ਵੀ ਡਾਕਟਰ ਅੰਬੇਡਕਰ ਦੀ ਤਾਂ ਗੱਲ ਸਹੀ ਆ, ਵੀ ਇਹ ਤਾਂ ਲੋਕ ਪਿੰਡਾਂ 'ਚੋਂ ਬਾਹਰ ਕੱਢੇ ਹੋਏ ਆ। ਇਹਨਾਂ ਦੇ ਤਾਂ ਸਭ ਕੁਝ ਵੱਖਰਾ ਹੈਗਾ ਔਰ ਇਹਨਾਂ ਨੂੰ ਕੋਈ ਅਧਿਕਾਰ ਹੀ ਨਹੀਂ ਹੈਗੇ, ਇਹ ਤਾਂ ਜਾਨਵਰਾਂ ਜੈਸਾ ਜੀਵਨ ਬਤੀਤ ਕਰਦੇ ਹੈਗੇ ਆ। ਤੇ ਤਦ ਫਿਰ ਉਹਨਾਂ ਨੇ ਗਾਂਧੀ ਜੀ ਨੂੰ ਕਿਹਾ ਵੀ ਗਾਂਧੀ ਜੀ, ਤੁਹਾਡੀ ਜਿਹੜੀ ਆਹ ਗੱਲ ਕੀਤੀ ਆ ਵੀ ਅਸੀਂ ਸਾਰੇ ਹਿੰਦੂ ਆ, ਭਾਈ ਭਾਈ ਆ, ਇਹ ਗੱਲ ਤੁਹਾਡੀ ਝੂਠੀ ਹੈ। ਸਾਡਾ ਕਮਿਸ਼ਨ ਜਿਹੜਾ ਜਾ ਕੇ ਇੰਡੀਆ 'ਚ ਸਰਵੇ ਕਰਕੇ ਆਇਆ ਹੈਗਾ। ਇਸ ਕਰਕੇ ਅਸੀਂ ਹੁਣ ਤੁਹਾਡੇ ਨਾਲ ਸਾਹਮਣੋ ਸਾਹਮਣੀ ਗੱਲ ਕਰਾਉਣੀ ਹੈ। ਤੇ ਲੰਡਨ ਦੇ ਵਿੱਚ ਫੇਰ ਰਾਊਂਡ ਟੇਬਲ ਕਾਨਫਰੰਸਾਂ ਹੋਈਆਂ।
ਉੱਥੇ ਫੇਰ ਤਿੰਨ ਕਾਨਫਰੰਸਾਂ ਹੋਈਆਂ। ਉੱਥੇ ਗਾਂਧੀ ਜੀ ਨੇ ਆਪਣਾ ਪੱਖ ਰੱਖਿਆ ਤੇ ਮਿਸਟਰ ਜਿਨਾਹ ਜਿਹੜੇ ਆ, ਉਹ ਮੁਸਲਮਾਨਾਂ ਦੇ ਆਗੂ ਸੀ, ਉਹਨਾਂ ਨੇ ਵੀ ਕਿਹਾ ਵੀ ਸਾਡੇ ਨਾਲ ਇਹ ਵਿਤਕਰਾ ਕਰਦੇ ਹੈਗੇ ਆ, ਸਾਡਾ ਇਹਨਾਂ ਨਾਲ ਸਾਰਿਆਂ ਨੂੰ ਵੱਖਰਾ ਹੈਗਾ, ਸਾਨੂੰ ਵੀ ਅਲੱਗ ਅਧਿਕਾਰ ਮਿਲਣੇ ਚਾਹੀਦੇ ਆ। ਸਿੱਖਾਂ ਦੇ ਵੀ ਉੱਜਲ ਸਿੰਘ ਹੁਣੀ ਗੱਲ ਕੀਤੀ ਵੀ ਸਿੱਖਾਂ ਨੂੰ ਵੀ ਅਧਿਕਾਰ ਅਲੱਗ ਮਿਲਣੇ ਚਾਹੀਦੇ ਹੈਗੇ ਆ। ਤੇ ਫਿਰ ਉਸ ਤੋਂ ਬਾਅਦ ਕਮਿਊਨਲ ਅਵਾਰਡ ਆਇਆ ਹੈਗਾ। ਉਹ ਅੰਗਰੇਜ਼ ਸਰਕਾਰ ਨੇ ਫੈਸਲਾ ਦਿੱਤਾ ਬਈ ਜਿਸ ਤਰ੍ਹਾਂ ਪਹਿਲਾਂ ਹਿੰਦੂ, ਮੁਸਲਮਾਨ ਤੇ ਸਿੱਖਾਂ ਨੂੰ ਅਧਿਕਾਰ ਅਸੀਂ ਦਿੱਤੇ ਹੈਗੇ ਆ, ਉਹ ਸਾਰੇ ਅਧਿਕਾਰ ਜਿਹੜੇ ਅਛੂਤ ਦਲਿਤ ਲੋਕ ਆ, ਉਹਨਾਂ ਨੂੰ ਵੀ ਦਿੱਤੇ ਜਾਂਦੇ ਆ।
ਇੱਕ ਇਹ ਵੀ ਲਹਿਰ ਸੀਗੀ ਜੀ ਉਦੋਂ ਵੀ ਸਾਇਮਨ ਕਮਿਸ਼ਨ ਗੋ ਬੈਕ ਦੇ ਨਾਅਰੇ ਵੀ ਲੱਗੇ ਸੀ, ਇੱਥੇ ਵੀ ਕਈ ਵਾਰੀ ਕੰਟਰੋਵਰਸੀ ਹੋ ਜਾਂਦੀ ਹੈ ਹਨਾ, ਤਾਂ ਕੀ ਸਾਇਮਨ ਕਮਿਸ਼ਨ ਗੋ ਬੈਕ ਦੇ ਨਾਅਰੇ ਠੀਕ ਸੀਗੇ?
ਜਿਹੜੀ ਇਹ ਗਾਂਧੀ ਜੀ ਨੇ ਜਿਹੜਾ ਗੱਲ ਕਹੀ ਸੀ ਬਈ ਜੇ ਸਾਈਮਨ ਕਮਿਸ਼ਨ ਇੰਡੀਆ 'ਚ ਆ ਗਿਆ, ਉਹ ਆ ਕੇ ਜੇ ਦੇਖ ਲਿਆ ਬਈ ਇਹ ਸੱਚ ਬਈ ਪਹਿਲਾਂ ਇੱਥੇ ਟੂ ਨੇਸ਼ਨ ਥਿਊਰੀ ਆ ਇੰਡੀਆ 'ਚ ਚੱਲ ਰਹੀ ਹੈ, ਇੱਕ ਹਿੰਦੂ ਹੈਗੇ, ਇੱਕ ਮੁਸਲਮਾਨ, ਸਿੱਖ ਵੀ ਉਦੋਂ ਉਹ ਗਿਣਤੀ 'ਚ ਨਹੀਂ ਰੱਖਦੇ ਸੀ। ਬਈ ਫੇਰ ਜੇ ਡਾਕਟਰ ਅੰਬੇਡਕਰ ਦੀ ਗੱਲ ਦਾ ਪਤਾ ਲੱਗ ਗਿਆ ਤੀਜਾ, ਤੇ ਦਲਿਤ ਵੀ ਤੀਜੀ ਨੇਸ਼ਨ ਬਣ ਜਾਣੇ ਹੈਗੇ ਆ ਤੇ ਥ੍ਰੀ ਨੇਸ਼ਨ ਥਿਊਰੀ ਇੱਥੇ ਆਉਣੀ ਹੈਗੀ ਆ। ਉਹਨਾਂ ਨੇ ਫੇਰ ਇਸ ਗੱਲ ਦੇ ਉੱਤੇ ਸਿੱਖਾਂ ਨੂੰ, ਮੁਸਲਮਾਨਾਂ ਨੂੰ, ਹਿੰਦੂਆਂ ਨੂੰ ਵਰਗਲਾ ਕੇ ਨਾਲ ਜੋੜ ਕੇ ਕਿਹਾ ਬਈ ਨਾ ਵੱਜੇ ਬਾਂਸ, ਨਾ ਹੋਵੇ ਬਾਂਸ ਤੇ ਨਾ ਵੱਜੇ ਬੰਸਰੀ, ਵੀ ਸਾਈਮਨ ਕਮਿਸ਼ਨ ਨੂੰ ਵੜਨ ਹੀ ਨਾ ਦਿਓ, ਗੋ ਬੈਕ। ਇਸ ਕਰਕੇ ਕੀਤਾ ਹੈ।
ਜਿਹੜੀ ਉਹ ਤੁਸੀਂ ਮੰਨਦੇ ਹੋ ਵੀ ਨਹੀਂ ਸਹੀ ਸੀ?
ਨਹੀਂ, ਸਾਈਮਨ ਕਮਿਸ਼ਨ ਦਾ ਇਹਨੇ ਗੋ ਬੈਕ ਕੀਤਾ, ਡਾਕਟਰ ਅੰਬੇਡਕਰ ਨੇ welcome ਕੀਤਾ। ਡਾਕਟਰ ਅੰਬੇਡਕਰ ਹੀ ਨਹੀਂ ਇਕੱਲੇ, 18 ਜਥੇਬੰਦੀਆਂ ਜਿਹੜੀਆਂ ਤਾਮਿਲਨਾਡੂ ਦੇ ਵਿੱਚ, ਆਸਾਮ ਦੇ ਵਿੱਚ, ਕੇਰਲਾ ਦੇ ਵਿੱਚ, ਬੰਗਾਲ ਦੇ ਵਿੱਚ, ਪੰਜਾਬ ਦੇ ਵਿੱਚ ਆਹ ਧਰਮ ਲਹਿਰ ਸੀਗੀ, ਉਹਨਾਂ ਨੇ welcome ਕੀਤਾ ਹੈਗਾ ਵੀ ਆਓ ਦੇਖੋ, ਸਾਡੀ ਹਾਲਤ ਦੇਖੋ।
ਜੀ ਜੀ, ਜਦੋਂ ਰਿਜ਼ਰਵੇਸ਼ਨ ਦੀ ਗੱਲ ਆਉਂਦੀ ਹੈ ਜੀ, ਤਾਂ ਬਾਬਾ ਸਾਹਿਬ ਅੰਬੇਦਕਰ ਹੋਣਾ ਦਾ ਨਾਮ ਇਹਦੇ ਚ ਆਉਂਦਾ ਹੈ ਨਾ ਕਿ ਉਹਨਾਂ ਨੇ ਸਾਨੂੰ ਰਿਜ਼ਰਵੇਸ਼ਨ ਲੈ ਕੇ ਦਿੱਤੀ ਆ, ਪਰ ਕਈ ਵਾਰੀ ਇਹ ਵੀ ਸਵਾਲ ਉੱਠ ਖੜਦਾ ਕਿ ਰਿਜ਼ਰਵੇਸ਼ਨ ਦਾ ਫਾਇਦਾ ਕੁਝ ਲੋਕ ਲੈ ਪਾਏ ਆ, ਖਾਸ ਕਰਕੇ ਜਿਹੜੇ ਪਿੰਡਾਂ ਦਾ ਦਲਿਤ ਭਾਈਚਾਰਾ ਬਹੁਤ ਪਛੜੇ ਹੋਏ ਹਨਾ, ਉਹ ਨਹੀਂ ਲੈ ਪਾਏ। ਇਹਦੇ ਬਾਰੇ ਤੁਸੀਂ ਕੀ ਸਮਝ ਰਹੇ ਹੋ ਕਿ ਸੱਚਮੁੱਚ ਹੀ ਰਿਜ਼ਰਵੇਸ਼ਨ ਦਾ ਫਾਇਦਾ ਇੱਕ ਜਣਾ ਲੈ ਗਿਆ ਤੇ ਉਸ ਤੋਂ ਬਾਅਦ ਉਹ ਵੀ ਅੱਪਰ ਹੋ ਕੇ ਬੈਠ ਗਿਆ?
ਮਨਜੀਤ ਜੀ, ਰਿਜ਼ਰਵੇਸ਼ਨ ਦੇ ਡਾਕਟਰ ਅੰਬੇਡਕਰ ਖਿਲਾਫ ਸੀਗੇ। ਡਾਕਟਰ ਅੰਬੇਡਕਰ ਰਿਜ਼ਰਵੇਸ਼ਨ ਦੇ ਹੱਕ ਵਿੱਚ ਨਹੀਂ ਸੀਗੇ। ਕਿਉਂ? ਹੁਣ ਰਿਜ਼ਰਵੇਸ਼ਨ ਤਾਂ ਪਹਿਲਾਂ ਹਿੰਦੂ, ਮੁਸਲਮਾਨ ਤੇ ਸਿੱਖਾਂ ਨੇ ਲਈ ਹੈ ਅੰਗਰੇਜ਼ਾਂ ਤੋਂ। ਡਾਕਟਰ ਅੰਬੇਡਕਰ ਨੇ ਜਦੋਂ ਸੰਵਿਧਾਨ ਬਣ ਰਿਹਾ ਸੀ ਤਾਂ ਡਾਕਟਰ ਅੰਬੇਡਕਰ ਨੇ ਨਹਿਰੂ ਜੀ, ਪਟੇਲ ਜੀ, ਗਾਂਧੀ ਜੀ ਨੂੰ ਕਿਹਾ ਬਈ ਆ ਤੁਸੀਂ 26 ਮਾਰਚ 1928 ਨੂੰ ਲਾਹੌਰ ਦੇ ਵਿੱਚ ਆਪਣਾ ਸੰਮੇਲਨ ਕੀਤਾ ਹੈ। ਉੱਥੇ ਤੁਸੀਂ ਨਾਅਰਾ ਦਿੱਤਾ ਸੀ ਬਈ ਭਾਰਤ ਵਾਸੀਓ, ਤੁਸੀਂ ਸਾਨੂੰ ਸਹਿਯੋਗ ਦਿਓ, ਅਸੀਂ ਇੱਥੋਂ ਅੰਗਰੇਜ਼ਾਂ ਨੂੰ ਕੱਢ ਕੇ ਆਪਣਾ ਰਾਜ ਲਿਆਵਾਂਗੇ ਤੇ ਆਪਣੇ ਰਾਜ ਵਿੱਚ ਨਾ ਕੋਈ ਅਮੀਰ ਹੋਊਗਾ, ਨਾ ਕੋਈ ਗਰੀਬ ਹੋਊਗਾ, ਨਾ ਕੋਈ ਊਚ ਹੋਊਗਾ, ਨਾ ਕੋਈ ਨੀਚ ਹੋਊਗਾ, ਨਾ ਕੋਈ ਮਾਲਕ ਹੋਊਗਾ, ਨਾ ਕੋਈ ਮਜ਼ਾਰਾ ਹੋਊਗਾ, ਮਜ਼ਦੂਰ ਹੋਊਗਾ, ਤੇ ਸਾਰੇ ਲੋਕ ਬਰਾਬਰ ਹੋਣਗੇ। ਤੇ ਡਾਕਟਰ ਅੰਬੇਡਕਰ ਕਹਿੰਦੇ ਬਈ ਗਾਂਧੀ ਜੀ, ਭਗਤ ਸਿੰਘ, ਰਾਜਗੁਰੂ, ਸੁਖਦੇਵ, ਉਹਨਾਂ ਨੇ ਤਿੰਨਾਂ ਨੇ, ਲੋਕਾਂ ਨੇ ਸਹਿਯੋਗ ਵੀ ਦਿੱਤਾ ਤੇ ਉਹਨੇ ਤਾਂ ਕੁਰਬਾਨੀਆਂ ਵੀ ਦੇਤੀਆਂ। ਪਰ ਹੁਣ ਤੁਸੀਂ ਉਹ ਜਿਹੜਾ ਭਗਤ ਸਿੰਘ ਦਾ ਸਮਾਜਵਾਦ ਆ, ਉਹਨੂੰ ਇਹ ਸੰਵਿਧਾਨ ਦੇ ਵਿੱਚ ਲਿਆਓ। ਉਹਨੇ ਇਹ ਦੇਸ਼ ਲਈ ਕੁਰਬਾਨੀਆਂ ਕੀਤੀਆਂ ਹੈਗੀਆਂ ਭਗਤ ਸਿੰਘ, ਰਾਜਗੁਰੂ, ਸੁਖਦੇਵ ਨੇ। ਤੇ ਉਹ ਬਈ ਤੁਸੀਂ ਸਾਰੀ ਜ਼ਮੀਨ, ਉਹ ਕਹਿੰਦੇ ਕਿੱਦਾਂ ਹੋਊਗਾ ਇਹ ਵੀ ਜਿਹੜਾ ਭਗਤ ਸਿੰਘ ਦਾ ਰਾਜ ਹੈ ਉਹ ਕਿਵੇਂ ਆਊਗਾ? ਤਾਂ ਡਾਕਟਰ ਅੰਬੇਡਕਰ ਕਹਿੰਦੇ ਬਈ ਜ਼ਮੀਨ ਸਾਰੀ ਰਾਜਿਆਂ ਕੋਲ ਆ, ਵੀ ਇਹ ਦੇਸ਼ ਦੇ ਵਿੱਚ 563 ਜਿਹੜੇ ਰਾਜੇ ਆ, ਵੀ ਉਹ ਜ਼ਮੀਨ ਸਾਰੀ ਉਹਨਾਂ ਤੋਂ ਖੋਹ ਲਓ। ਖੋਹ ਕੇ ਜਿਹੜੇ ਮਜ਼ਾਰੇ ਖੇਤੀ ਕਰਦੇ ਹੈਗੇ ਆ, ਵਾਹੁੰਦੇ ਆ ਅਸਲ ਚ ਹਲ ਵੀ, ਜਿਹੜੇ ਹਲਵਾਹਕ ਹੈਗੇ ਆ, ਵੀ ਉਹਨਾਂ ਨੂੰ ਜ਼ਮੀਨ ਉਹਨਾਂ ਤੋਂ ਸਾਰੀ ਲੈ ਕੇ ਰਾਜਿਆਂ ਤੋਂ, ਵੀ ਤੁਸੀਂ 20-20 ਹਜ਼ਾਰ ਏਕੜ ਦੇ ਫਾਰਮ ਬਣਾਓ। 20-20 ਹਜ਼ਾਰ ਏਕੜ ਦੇ ਫਾਰਮ ਬਣਾ ਕੇ ਉੱਥੇ ਰਸ਼ੀਆ ਵਾਂਗ ਖੇਤੀ ਕਰਾਓ, ਸਹਿਕਾਰੀ ਖੇਤੀ। ਨਵੀਂ ਮਸ਼ੀਨਰੀ ਲਿਆਓ, ਸਾਰੇ ਲੋਕ ਕੰਮ ਕਰਨ, ਸਾਰਿਆਂ ਨੂੰ ਤਨਖਾਹ ਦਿਓ, ਨਾ ਕੋਈ ਲੈਂਡਲੋਰਡ ਹੋਊਗਾ, ਨਾ ਕੋਈ ਮਜ਼ਦੂਰ ਹੋਊਗਾ, ਨਾ ਮਜ਼ਾਰਾ ਹੋਊਗਾ। ਫਿਰ ਉਹ ਕਹਿੰਦੇ ਵੀ ਬੈਂਕਾਂ ਸਾਰੀਆਂ ਰਾਜਿਆਂ ਦੀਆਂ, ਸਾਰੀਆਂ ਪਹਿਲਾਂ ਬੈਂਕਾਂ ਪ੍ਰਾਈਵੇਟ ਸੀ, ਬੀਕਾਨੇਰ ਦੀ ਬੈਂਕ, ਫਲਾਨੇ ਦੀ ਬੈਂਕ, ਜੇ ਬੈਂਕ, ਸਾਰੀਆਂ ਰਾਜਿਆਂ ਦੀਆਂ। ਉਹ ਕਹਿੰਦੇ ਬੈਂਕਾਂ ਨੂੰ ਕੌਮੀ ਕਰੋ, ਆਪਣੇ ਹੱਥ 'ਚ ਲੈ ਲਓ ਬੈਂਕਾਂ, ਸਾਰਾ ਪੈਸਾ ਲੈ ਕੇ ਵੀ ਮੇਰਾ ਜਿਹੜਾ ਦੇਸ਼ ਹੈ ਉਹ ਪਿੰਡਾਂ 'ਚ ਵਸਦਾ ਹੈ। ਡਾਕਟਰ ਅੰਬੇਡਕਰ ਕਹਿੰਦੇ ਬਈ ਉਦੋਂ 80-82% ਲੋਕ ਪਿੰਡਾਂ 'ਚ ਸੀਗੇ, ਬਈ ਉੱਥੇ ਹਾੜ੍ਹੀ ਸਾਉਣੀ ਉਹਨਾਂ ਨੂੰ ਕੰਮ ਮਿਲਦਾ, ਹਾੜ੍ਹੀ ਸਾਉਣੀ ਕੰਮ ਮਿਲਦਾ, 10 ਮਹੀਨੇ ਉਹ ਵਿਹਲੇ ਰਹਿੰਦੇ ਆ। ਵਿਹਲੇ ਰਹਿਣ ਕਰਕੇ, ਬੇਰੁਜ਼ਗਾਰ ਹੋਣ ਕਰਕੇ ਉਹ ਗੁਰਬਤ ਦੀ ਮਾਰ 'ਚ ਹੈਗੇ ਆ। ਔਰ ਇਸ ਕਰਕੇ ਉਹ ਬੜਾ ਦੁਖੀ ਜੀਵਨ ਜੀ ਰਹੇ ਹੈਗੇ ਆ। ਬਈ ਸਰਕਾਰ ਜਿਹੜੀ ਇਹ ਬੈਂਕਾਂ ਪੈਸਾ ਆ, ਇਸ ਪੈਸੇ ਨਾਲ 50 ਪਿੰਡਾਂ ਨੂੰ ਸੈਂਟਰ ਮੰਨ ਲਵੇ, 50 ਪਿੰਡਾਂ ਦੇ ਗੱਭੇ ਇੱਕ ਮਿੱਲ ਲਾ ਦੇਵੇ, ਉੱਥੇ 20-25 ਹਜ਼ਾਰ ਬੰਦਿਆਂ ਨੂੰ ਕੰਮ ਮਿਲੂਗਾ। ਜਦ ਕੰਮ ਮਿਲੂਗਾ ਤਾਂ ਉਹ ਜਿੰਨੇ ਵੀ ਹੈਗੇ ਆ ਸੈਂਕੜੇ ਪਿੰਡ, ਉਹਨਾਂ ਦੇ ਘਰਾਂ 'ਚ ਦੋ ਦੋ ਤਨਖਾਹਾਂ ਹੋਣਗੀਆਂ, ਉਹਨਾਂ ਦਾ ਜੀਵਨ ਖੁਸ਼ਹਾਲ ਹੋਊਗਾ। ਤੇ ਇਸੇ ਤਰ੍ਹਾਂ ਫਿਰ ਤੀਜਾ ਉਹਨਾਂ ਨੇ ਕਿਹਾ ਵੀ ਇੱਥੇ ਲੋਕ ਅੱਛਾ ਭੋਜਨ ਨਾ ਹੋਣ ਕਰਕੇ ਬਿਮਾਰੀਆਂ ਦੇ ਸ਼ਿਕਾਰ ਹੈਗੇ ਆ, ਬੁਢਾਪਾ ਇੱਥੇ ਕੋਈ ਉਹਦਾ ਜ਼ਿੰਮੇਵਾਰ ਹੀ ਨਹੀਂ ਹੈਗਾ, ਵੀ ਉਹਨਾਂ ਦਾ ਬੀਮਾ ਕਰੋ।
ਬੀਮਾ ਕਰਕੇ ਉਹਨਾਂ ਨੂੰ ਇਹ ਸਿਹਤ ਸਹੂਲਤਾਂ, ਸਿੱਖਿਆ ਸਹੂਲਤਾਂ ਜਿਹੜੀਆਂ, ਸਿੱਖਿਆ ਫ੍ਰੀ ਦਿਓ। ਵੀ ਇਹ ਸਾਰੀਆਂ ਗੱਲਾਂ ਜਿਹੜੀਆਂ ਇਹ ਤੁਸੀਂ ਕਰੋ, ਫੇਰ ਭਗਤ ਸਿੰਘ ਦਾ ਜਿਹੜਾ ਰਾਜ ਆ, ਉਹਨਾਂ ਦੀ ਕੁਰਬਾਨੀ ਦਾ ਅਸੀਂ ਮੁੱਲ ਪਾ ਸਕਾਂਗੇ। ਕਿਉਂਕਿ ਆਮ ਲੋਕ ਕਹਿੰਦੇ ਉਹ ਤਾਂ ਕਦੀ ਕੋਈ ਗੱਲ ਹੀ ਨਹੀਂ ਹੋਈ ਹੈਗੀ। ਜਦੋਂ ਭਗਤ ਸਿੰਘ ਉਹਨਾਂ ਨੂੰ ਫਾਂਸੀ ਦਿੱਤੀ ਹੈਗੀ ਹੈ 31 ਮਾਰਚ ਨੂੰ, ਤਾਂ ਡਾਕਟਰ ਅੰਬੇਡਕਰ ਦਾ ਅਖਬਾਰ ਜਨਤਾ ਸੀ ਉਸ ਵੇਲੇ ਨਿਕਲਦਾ। ਉਹਨੇ 13 ਅਪ੍ਰੈਲ ਜਿਹੜਾ 1931 ਦਾ ਅੰਕ ਹੈ, ਉਹਦੇ ਵਿੱਚ ਐਡੀਟੋਰੀਅਲ ਲਿਖਿਆ ਬਈ ਸ਼ਹੀਦ ਭਗਤ ਸਿੰਘ ਤੇ ਉਹਨਾਂ ਦੇ ਸਾਥੀ ਜਿਹੜੇ ਆ ਉਹ ਫਾਂਸੀ ਤੇ ਲਟਕਾ ਦਿੱਤੇ ਗਏ। ਫਾਂਸੀ ਲਾਈ ਨਹੀਂ ਗਈ ਹੈ, ਫਾਂਸੀ ਤੇ ਲਟਕਾਏ ਗਏ ਹੈਗੇ ਆ। ਉਹ ਕਹਿੰਦੇ ਵੀ ਜੇ ਤਾਂ ਕਾਇਦੇ ਕਾਨੂੰਨ ਨਾਲ ਜੇ ਕੋਈ ਚਲੋ ਵਿਰੋਧ ਮੰਨਦੇ ਆ ਤਾਂ ਉਹ ਫਾਂਸੀ ਦੇ ਸਕਦੇ ਹੈਗੇ ਆ, ਜੋ ਸਮਾਂ ਸੀ ਕਾਨੂੰਨ ਹੈਗਾ। ਪਰ ਕਹਿੰਦੇ ਇਹਨਾਂ ਦੀ ਫਾਂਸੀ ਦਾ ਕੋਈ ਟਾਈਮ ਸੀਗਾ ਰੱਖਿਆ ਗਿਆ ਜੱਜ ਵੱਲੋਂ ਤੇ ਦੇ ਦਿੱਤੀ ਉਹਨਾਂ ਨੂੰ ਪਹਿਲਾਂ ਹੀ। ਤੇ ਇਹ ਤਾਂ ਕਹਿੰਦੇ ਕੋਈ ਨਿਆਂ ਨਹੀਂ ਹੈਗਾ, ਇਹ ਤਾਂ ਕੋਈ ਨਿਆਂ ਨਹੀਂ ਹੈਗਾ। ਫਿਰ ਜਦ ਸਾਰੇ ਕ੍ਰਾਂਤੀਕਾਰੀ ਗਾਂਧੀ ਜੀ ਹੁਣੀ ਬਾਕੀ ਛਡਾ ਲਏ ਹੈਗੇ ਆ, ਬਾਕੀ ਸਾਰਿਆਂ ਨੂੰ ਰਿਹਾ ਕਰਾ ਲਿਆ ਹੈਗਾ ਅੰਗਰੇਜ਼ਾਂ ਤੋਂ, ਤੋਂ ਇਹਨਾਂ ਨੂੰ ਕਿਉਂ ਨਹੀਂ? ਇਸ ਤਰ੍ਹਾਂ ਕਰਕੇ ਉਹਨਾਂ ਨੇ ਫਿਰ ਇਹ ਜਿਹੜਾ ਉਹ ਕਹਿੰਦੇ ਵੀ ਜਿਹੜਾ ਰਿਜ਼ਰਵੇਸ਼ਨ ਅਸੀਂ ਨਹੀਂ ਲੈਣੀ ਹੈਗੀ, ਤੁਸੀਂ ਆਹ ਸਾਰਾ ਸਾਂਝਾ ਕਰ ਦਿਓ, ਕਿਸੇ ਨੂੰ ਕੋਈ ਰਿਜ਼ਰਵੇਸ਼ਨ ਦੀ, ਵਜ਼ੀਫਿਆਂ ਦੀ ਫੇਰ ਨਹੀਂ ਲੋੜ ਰਹੇਗੀ, ਜਦ ਘਰਾਂ ਤਨਖਾਹਾਂ ਹੋਣੀਆਂ ਹੈਗੀਆਂ।
ਫਿਰ ਇਹ ਪੈਦਾ ਕਿਵੇਂ ਹੋਈ ਜੀ, ਫਿਰ ਕਿਵੇਂ
ਪੈਦਾ ਇਸ ਕਰਕੇ ਹੋਈ ਤਾਂ ਫਿਰ ਉਹ ਗਾਂਧੀ ਜੀ ਕਹਿੰਦੇ ਬਈ ਜਿਹੜੀ ਰੂਸ 'ਚ ਲੱਖਾਂ ਕੁਰਬਾਨੀਆਂ ਦੇ ਕੇ ਇਨਕਲਾਬ ਆਇਆ ਹੈਗਾ, ਕ੍ਰਾਂਤੀ ਆਈ ਹੈਗੀ ਆ, ਡਾਕਟਰ ਅੰਬੇਡਕਰ ਤਾਂ ਕਹਿੰਦਾ ਜਵਾਹਰ ਲਾਲ ਇਹ ਬਈ ਗਾਂਧੀ ਕਹਿੰਦਾ ਜਵਾਹਰ ਲਾਲ ਇਹ ਤਾਂ ਕਲਮ ਨਾਲ ਹੀ ਕ੍ਰਾਂਤੀ ਕਰਨੀ ਚਾਹੁੰਦਾ। ਤੇ ਉਹ ਪਟੇਲ ਕਹਿੰਦਾ ਜੇ ਅਸੀਂ ਜ਼ਮੀਨ ਖੋਹੀ ਤਾਂ ਖਾਨਾ ਜੰਗੀ ਸ਼ੁਰੂ ਹੋ ਜਾਣੀ ਹੈ, ਜ਼ਿਮੀਂਦਾਰਾਂ ਨੇ ਦਲਿਤਾਂ ਨੂੰ ਮਾਰਨਾ ਸ਼ੁਰੂ ਕਰ ਦੇਣਾ। ਜੇ ਅਸੀਂ ਬੈਂਕਾਂ ਖੋਹੀਆਂ, ਉਹਨਾਂ ਕੋਲ ਫੌਜ ਆ ਰਾਜਿਆਂ ਕੋਲ, ਉਹਨੀ ਲੜਾਈ ਇੱਥੇ ਸ਼ੁਰੂ ਕਰ ਦੇਣੀ, ਇੱਥੇ ਤਾਂ ਸਿਵਲ ਵਾਰ ਸ਼ੁਰੂ ਕਰ ਦੇਣੀ ਹੈਗੀ ਆ। ਵੀ ਤੁਸੀਂ ਡਾਕਟਰ ਅੰਬੇਡਕਰ ਗੱਲਾਂ ਤੁਹਾਡੀਆਂ ਠੀਕ ਹੈਗੀਆਂ, ਪਰ ਸਾਨੂੰ ਤੁਸੀਂ 10 ਸਾਲ ਦਿਓ, ਵੀ ਅਸੀਂ 10 ਸਾਲਾਂ ਦੇ ਵਿੱਚ ਵਿੱਚ ਜਿਹੜਾ ਇਹ ਸਾਰੀ ਜ਼ਮੀਨ ਨੂੰ ਵੀ ਵੱਡੇ ਫਾਰਮ ਬਣਾ ਦਿਆਂਗੇ, ਮਿੱਲਾਂ ਵੀ ਲਾ ਦਿਆਂਗੇ, ਬੈਂਕਾਂ ਵੀ ਕੌਮੀ ਕਰ ਦਿਆਂਗੇ, ਤੇ ਇਸ ਕਰਕੇ ਤੁਸੀਂ ਇਹ ਅਜੇ ਮੰਗ ਨੂੰ ਛੱਡ ਦਿਓ। ਤੇ ਇਸ ਕਰਕੇ ਉਹਨੇ ਰਿਜ਼ਰਵੇਸ਼ਨ ਜਿਹੜੀ ਜਬਰੀ ਮੜ੍ਹ ਦਿੱਤੀ ਹੈਗੀ ਹੈ। ਪਰ ਡਾਕਟਰ ਅੰਬੇਡਕਰ ਕਹਿੰਦੇ ਮੇਰਾ ਸਮਾਜ ਬੜਾ ਸੋਹਣਾ ਹੈ, ਵਿਸਾਖੀ ਦੀ ਲੋੜ ਲੰਗੇ ਲੂਲੇ ਨੂੰ ਆ, ਜਦ ਸਮਾਂ ਹੈਗਾ ਇਹਨਾਂ ਨੂੰ ਕੰਮ ਦਿਓ, ਇਹਨਾਂ ਨੂੰ ਜ਼ਮੀਨ ਦਿਓ ਤੇ ਆਪਣਾ ਵਪਾਰ ਕਰਨ ਲਈ ਪੈਸੇ ਦਿਓ ਬੈਂਕਾਂ ਚੋਂ, ਇਹ ਆਪਣੇ ਪੈਰਾਂ ਤੇ ਖੜ੍ਹ ਜਾਣਗੇ, ਇਹਨਾਂ ਨੂੰ ਕੀ ਲੋੜ ਹੈ? ਪਰ ਨਹੀਂ, ਉਹਨੀ ਰਿਜ਼ਰਵੇਸ਼ਨ ਜਿਹੜੀ ਇਦਾਂ ਹੀ ਹੈ।
ਜੀ, ਮੈਂ ਹੋਰ ਵੀ ਜਾਣਨਾ ਚਾਹੂੰਗਾ ਜੀ, ਜਿਵੇਂ ਕਾਸਟਿਜ਼ਮ ਜਿਹੜੀ ਹੈ ਨਾ ਆਪਣੇ ਸਮਾਜ ਦੇ ਵਿੱਚ 21ਵੀਂ ਸਦੀ ਦੇ ਵਿੱਚ ਵੀ ਬਹੁਤ ਭਾਰੂ ਆ ਹਲੇ ਤੱਕ, ਹਨਾ, ਤਾਂ ਕੀ ਕਿਸੇ ਹੋਰ ਧਰਮ ਦੇ ਥਰੂ ਇਹ ਲੱਗਦਾ ਵੀ ਖਤਮ ਹੋ ਸਕਦੀ ਹੈ ਜਾਤ ਪਾਤ? ਕਿਸੇ ਕੋਈ ਧਾਰਮਿਕ ਸੰਸਥਾ, ਕੋਈ ਧਾਰਮਿਕ ਲਹਿਰ ਇਹਨੂੰ ਖਤਮ ਕਰ ਸਕਦੀ ਹੈ? ਕਿਸੇ ਧਰਮ ਦੇ ਵਿੱਚ ਆਪਾਂ ਜਾ ਕੇ ਇਹਨੂੰ ਖਤਮ ਕਰ ਸਕਦੇ ਹਾਂ?
ਦੇਖੋ, ਜਿਹੜੀ ਇਹ ਗੱਲ ਜਦੋਂ ਉਠਾਈ ਗਈ ਨਾ, ਇਹਦਾ ਜਵਾਬ ਸ਼ਹੀਦ ਭਗਤ ਸਿੰਘ ਨੇ ਬਹੁਤ ਵਧੀਆ ਦਿੱਤਾ। ਇਸ ਗੱਲ ਦਾ ਜਿਹੜਾ ਜਵਾਬ ਆ, ਉਹ ਸ਼ਹੀਦ ਭਗਤ ਸਿੰਘ ਨੇ ਜਿਹੜੀ ਉਹਨਾਂ ਦੀ ਕਿਤਾਬ ਹੈ ਨਾ, ਅਛੂਤ ਦਾ ਸਵਾਲ, ਉਹਦੇ ਵਿੱਚ ਉਹਨੇ ਜਵਾਬ ਦਿੱਤਾ। ਭਗਤ ਸਿੰਘ ਕਹਿੰਦੇ ਵੀ ਜੇ ਇਹ ਮੁਸਲਮਾਨ ਬਣ ਜਾਣ, ਫੇਰ ਵੀ ਤੁਸੀਂ ਇਹਨਾਂ ਨੂੰ ਅਧਿਕਾਰ ਦੇਣ ਲਈ ਤਿਆਰ ਆ। ਜੇ ਇਹ ਸਿੱਖ ਬਣ ਜਾਣ, ਫੇਰ ਵੀ ਤੁਸੀਂ ਇਹਨਾਂ ਨੂੰ ਅਧਿਕਾਰ ਦੇਣ ਲਈ ਤਿਆਰ ਆ। ਜੇ ਆਪਣੀ ਇਹ ਅਲੱਗ ਆਇਡੈਂਟੀਟੀ ਹੋਂਦ ਕਰਨ ਵੀ ਅਸੀਂ ਅਧਰਮੀ ਆ, ਅਸੀਂ ਕਿਸੇ ਧਰਮ ਨੂੰ ਨਹੀਂ ਮੰਨਦੇ, ਇਹ ਧਰਮ ਫਿਰਕਾ ਪ੍ਰਸਤੀ ਜਿਹੜੀ ਹੈ ਇਹ ਠੀਕ ਨਹੀਂ ਹੈਗੀ, ਇਹ ਮਨੁੱਖ ਨੂੰ ਵੰਡਦੀ ਹੈਗੀ ਆ। ਇਸ ਕਰਕੇ ਅਸੀਂ ਨਹੀਂ ਹੈਗੇ ਬਈ, ਇਸ ਕਰਕੇ ਤੁਸੀਂ ਉਹਨਾਂ ਨੂੰ ਅਧਿਕਾਰ ਦਿਓ ਜਿੱਦਾਂ ਮੰਗਦੇ ਆ। ਭਗਤ ਸਿੰਘ ਨੇ। ਤੇ ਫਿਰ ਡਾਕਟਰ ਅੰਬੇਡਕਰ ਨੇ ਵੀ ਇਸ ਗੱਲ ਦਾ ਜਵਾਬ ਦਿੱਤਾ। ਉਹਨਾਂ ਨੇ ਉਹ ਜਿਹੜਾ ਭਾਸ਼ਣ ਦਿੱਤਾ ਨਾਗਪੁਰ, ਦੀਕਸ਼ਾ ਭੂਮੀ ਜਿਹੜੀ ਹੈ ਨਾਗਪੁਰ, ਜਿੱਥੇ ਉਹ ਬੁੱਧ ਬਣੇ ਹੈਗੇ ਆ, ਉਸ ਭਾਸ਼ਣ ਦੇ ਵਿੱਚ ਉਹਨੇ ਇਸ ਗੱਲ ਦਾ ਜਵਾਬ ਦਿੱਤਾ। ਉਹ ਕਹਿੰਦਾ ਵੀ ਜਾਤ ਪਾਤ ਦੀ ਲਾਹਨਤ ਤੋਂ ਬਚਣ ਲਈ ਜਿਹੜੇ ਦਲਿਤ ਲੋਕ ਹੈ, ਉਹ 1899 ਚ ਪਹਿਲੀ ਵਾਰੀ ਈਸਾਈ ਬਣੇ ਮਦਰਾਸ ਚ। ਈਸਾਈ ਬਣ ਗਏ, ਈਸਾਈ ਬਣ ਗਏ, ਪਰ ਉਹ ਚਰਚ ਦੇ ਮੂਹਰੇ ਇੱਕ ਗ੍ਰਿਲ ਲਾ ਦਿੱਤੀ ਗਈ ਵੀ ਇਹ ਤੋਂ ਅੱਗੇ ਨਹੀਂ ਇਹ ਲੋਕ ਆ ਸਕਦੇ ਹੈਗੇ। ਉਹ ਕਹਿੰਦੇ ਫਿਰ ਫਰਕ ਤਾਂ ਮਿਟਿਆ ਹੀ ਨਹੀਂ, ਮਿਟਿਆ ਹੀ ਨਹੀਂ ਹੈਗਾ। ਇਸੇ ਤਰ੍ਹਾਂ ਉਦੋਂ ਬਾਅਦ ਉਹ ਇਹ ਵੀ ਬਣੇ ਹੈਗੇ ਆ, ਸਿੱਖ ਵੀ ਬਣੇ ਹੈਗੇ ਆ।
ਹਾਂ, ਇੱਥੇ ਵੀ
ਉਹਨਾਂ ਨੂੰ ਵੀ ਚੌਥੇ ਪੋਡੇ ਦੇ ਹੀ ਕਿਹਾ ਹੈਗਾ। ਈਵਨ ਜਦੋਂ ਸੈਕੰਡ ਵਰਲਡ ਵਾਰ ਤੇ ਫਸਟ ਵਰਲਡ ਵਾਰ ਵਿੱਚ ਅੰਗਰੇਜ਼ਾਂ ਨੇ ਭਰਤੀ ਖੋਲ੍ਹੀ ਦਲਿਤ ਲੋਕਾਂ ਲਈ ਵੀ ਇਹ ਵੀ ਭਰਤੀ ਹੋ ਸਕਦੇ ਹੈਗੇ ਆ, ਤਾਂ ਸਭ ਤੋਂ ਵੱਧ ਵਿਰੋਧ ਜਿਹੜਾ ਪੰਜਾਬ ਦੇ ਜਿਹੜੇ ਜ਼ਿਮੀਂਦਾਰ ਸੀਗੇ ਉਹਨਾਂ ਨੇ ਕੀਤਾ ਹੈਗਾ। ਔਰ ਉਹਨੇ ਕਿਹਾ ਵੀ ਨਹੀਂ ਤਾਂ ਅਸੀਂ ਤੁਹਾਨੂੰ ਬਗਾਵਤ ਕਰ ਦਿਆਂਗੇ ਤੇ ਅਸੀਂ ਛੱਡ ਦਿਆਂਗੇ ਵੀ ਇਸ ਕਰਕੇ ਤੁਸੀਂ। ਉਹ ਕਹਿੰਦੇ ਫਿਰ ਉਹ ਬੜੇ ਸਿਆਣੇ ਸੀ, ਕਿਉਂਕਿ ਉਹਨਾਂ ਦੀ ਬਾਂਹ ਸੀ ਬੇਲਣੇ ਚ ਆਈ ਹੋਈ, ਵਰਲਡ ਵਾਰ ਲੱਗੀ ਹੋਈ ਸੀ। ਉਹ ਕਹਿੰਦੇ ਕੋਈ ਗੱਲ ਨਹੀਂ, ਤੁਹਾਨੂੰ ਮੂਹਰੇ ਤੁਸੀਂ ਹੁਣ ਅਫਸਰ ਬਚੇ ਆ, ਵੀ ਵਰਲਡ ਵਾਰ ਤਾਂ 5 ਸਾਲ ਲੱਗੀ ਨੂੰ ਹੋ ਗਿਆ, 5-6 ਸਾਲ ਚੱਲੀ ਦੋ ਹੀ ਵਰਲਡ ਵਾਰਾਂ। ਬਈ ਹੁਣ ਇਹ ਰੰਗਰੂਟ ਭਰਤੀ ਕਰਨੇ ਆ ਤੁਹਾਨੂੰ ਬਚਾਉਣ ਲਈ ਮੂਹਰੇ। ਕਹਿੰਦੇ ਪਰ ਇਹਨਾਂ ਨੂੰ ਕੱਢਣਾ ਹੋਊਗਾ। ਇਹ ਹੀ ਆਪਣੇ ਜਿਹੜੇ ਸੀਗੇ ਬੰਦੇ ਪੰਜਾਬੀ ਜ਼ਿਮੀਂਦਾਰ, ਰਾਜਪੂਤ, ਹੋਰ ਜਾਤਾਂ ਤੇ ਉੱਚ ਜਾਤਾਂ, ਉਹਨਾਂ ਨੇ ਕਿਹਾ। ਔਰ ਜਦ ਫਿਰ ਖਤਮ ਹੋਈ ਉਹਨੇ ਕਢਾਤੇ, ਕਢਾਤੇ ਇਸ ਕਰਕੇ ਜਿਹੜਾ ਤੁਹਾਡਾ ਸਵਾਲ ਹੈ, ਧਰਮਾਂ ਦੇ ਵਿੱਚ ਜਾਣਾ ਕੋਈ ਹੱਲ ਨਹੀਂ ਹੈ ਜਾਤ ਪਾਤ ਦਾ।
ਜੀ।